ਸਾਹਿਬ ਜੀਓ। ਸੰਗਤੇ, ਅੱਜ ਆਪਾਂ ਸਾਰੇ ਪੰਜਾਬ ਤੋਂ ਰਾਜਸਥਾਨ ਦੇ ਵਿੱਚ ਭਗਤ ਧੰਨਾ ਜੀਆਂ ਦੇ ਅਸਥਾਨ ਤੇ ਰਾਜਸਥਾਨ ਦੇ ਵਿੱਚ ਆਪਾਂ ਦਰਸ਼ਨ ਕਰਨ ਵਾਸਤੇ ਆਏ ਹਾਂ। ਸਾਰੇ ਸਭ ਸੰਗਤਾਂ ਨੂੰ ਦਰਸ਼ਨ ਹੋ ਰਹੇ ਨੇ। ਸ੍ਰੀ ਗੁਰਦੁਆਰਾ ਸਾਹਿਬ ਭਗਤ ਧੰਨਾ ਜੀ ਦੇ ਰਾਜਸਥਾਨ ਦੇ ਵਿੱਚ ਬੜੀ ਸ਼ਰਧਾ ਸੀ, ਪ੍ਰੇਮ ਸੀ ਅੰਦਰ। ਉਹ ਦਿਨ ਕਦੋਂ ਆਉਣਗੇ ਜਦੋਂ ਦਰਸ਼ਨ ਕਰਾਂਗੇ। ਅੱਜ ਉਹ ਸਮਾਂ ਸਮੂਹ ਸੰਗਤ ਨੇ ਪ੍ਰਾਚੀਨ ਉਦਾਸੀਨ ਡੇਰਾ ਬਾਬਾ ਪੂਰਨਦਾਸ ਸੰਤ ਮਹਾਰਾਜ ਸੰਤ ਬਾਬਾ ਗੁਰਬੰਸ ਸਿੰਘ ਜੀਆਂ ਦੇ ਸਥਾਨ ਰੋਡਗੜ੍ਹ ਰੋੜੇਵਾਲਾ ਤੋਂ ਅੱਜ ਆਪਾਂ ਸਾਰੇ ਹੀ ਜ਼ਿਲ੍ਹਾ ਪਟਿਆਲਾ ਤੋਂ ਅੱਜ ਦਰਸ਼ਨ ਕਰਨ ਆਏ ਹਾਂ। ਜਾਪ ਵੀ ਕੀਤਾ ਸਤਨਾਮ ਵਾਹਿਗੁਰੂ ਦਾ ਔਰ ਗੁਣ ਵੀ ਗਾਏ ਨੇ। ਭਗਤ ਜੀਆਂ ਦੀ ਬਾਣੀ ਜਿਹੜੇ ਜੋ ਆਰਤਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ, ਉਹਨਾਂ ਦੇ ਕਾਜ ਸਵਾਰਦੇ ਨੇ। ਆਪਾਂ ਨੇ ਦਰਸ਼ਨ ਕਰ ਲਏ ਬੜੇ ਪਿਆਰ ਦੇ ਨਾਲ ਨਮਸਕਾਰਾਂ ਕਰਕੇ। ਹੁਣ ਆਪਾਂ ਆਗਿਆ ਮੰਗਾਂਗੇ ਜ਼ਰੂਰ, ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲਏਗੀ ਅੱਗੇ ਚਾਲੇ ਪਾਉਣ ਦੇ। ਔਰ ਬਹੁਤ ਅੱਛਾ ਹੈ ਇਸ ਸਥਾਨ ਦੇ ਪ੍ਰਬੰਧਕ ਕਮੇਟੀ, ਪ੍ਰਬੰਧਕ ਜਿਤਨੇ ਵੀ ਹੈ, ਬਹੁਤ ਅੱਛਾ ਹੈ ਉਹਨਾਂ ਦਾ, ਬੜਾ ਉਹਨਾਂ ਨੇ ਪਿਆਰ ਪ੍ਰੇਮ ਦਿਖਾਇਆ ਹੈ, ਪਿਆਰ ਦਿਖਾਇਆ ਹੈ, ਬੜੇ ਸਤਿਕਾਰਯੋਗ ਨੇ ਪ੍ਰਬੰਧਕ ਸਾਰੇ। ਅੱਜ ਸਾਡੇ।